ਤੇ ਕਿਸ ਤਰ੍ਹਾਂ ਦੇ ਦਿਓ ਸਰਦਾਰ ਜੀ, ਸਾਈਕਲ ਲੈ ਕੇ ਆਏ ਹੋ ਅੱਜ ਧੀ ਵਾਸਤੇ। ਧੀ ਨੇ ਫਰਿਆਦ ਕੀਤੀ ਸੀ ਰੱਬ ਅਗਾੜੀ ਵੀ ਉਹਦਾ ਉਹਦਾ ਸਾਈਕਲ ਦਿੱਤਾ ਜਾਵੇ। ਬਾਬਾ ਜੀ, ਅੱਜ ਤੁਸੀਂ ਰੱਬ ਦਾ ਫਰਿਸ਼ਤਾ ਬਣ ਕੇ ਆਏ ਹੋ, ਸਾਈਕਲ ਲੈ ਕੇ ਆਏ ਹੋ। ਜੋ ਸਾਈਕਲ ਲਿਆਂਦਾ ਸੀ, ਧੀ ਦੇ ਚਿਹਰੇ ਤੇ ਕਿੰਨੀ ਕੁ ਖੁਸ਼ੀ ਸੀ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਅ, ਵੇਖੋ ਜੀ, ਉਹ ਜਿਹੜੇ ਤੋਤਲੇ ਜੇ ਬੋਲਾਂ ਨਾਲ ਜਿਹੜੀ ਬੇਟੀ ਨੇ ਬੋਲਿਆ ਸੀ ਨਾ ਕਿ ਬਾਬਾ ਜੀ ਮੈਨੂੰ ਅ, ਵੀ ਸਾਈਕਲ ਦੇਣਗੇ, ਉਹ ਮੇਰੇ ਉਹ ਹਿਰਦੇ ਨੂੰ ਟੁੰਬਦੇ ਆ ਕੇ, ਮਤਲਬ ਕਿ ਜਿੱਦਾਂ ਉਹ ਠੋਕਰ ਮਾਰਦੇ ਆ।
ਠੀਕ ਹੈ ਨਾ? ਅੱਜ ਸਾਢੇ ਪੰਜ ਸਾਲ ਦੀ ਧੀ ਆ, ਭਾਵੇਂ ਉਮਰ ਛੋਟੀ ਆ ਪਰ ਸਿਆਣੀ ਬੜੀ ਆ। ਤੇ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਤੋਤਲੀ ਜ਼ਬਾਨ ਵਿੱਚ ਬਾਬਾ ਜੀ ਅਰਦਾਸ ਬੇਨਤੀ ਕੀਤੀ ਸੀ, ਮੇਰੀ ਮਾਂ ਦਾ ਕੰਮਕਾਰ ਚੱਲੇ ਤੇ ਮੈਨੂੰ ਬਾਬਾ ਜੀ ਸਾਈਕਲ ਦੇਣਾ। ਤੁਸੀਂ ਸਾਈਕਲ ਲੈ ਕੇ ਆਏ ਹੋ। ਸਹਿਜ, ਬਾਬਾ ਜੀ ਕੋਲੋਂ ਕੀ ਮੰਗਿਆ ਸੀ ਪੁੱਤ ਨੇ?
ਮੈਂ ਸਾਈਕਲ ਮੰਗੀ ਸੀ।
ਤੇ ਬਾਬਾ ਜੀ ਨੇ ਸਾਈਕਲ ਦੇ ਦਿੱਤੀ?
ਦਿੱਤੀ ਜੀਤ ਬਾਬਾ ਜੀ ਨੇ।
ਕੌਣ ਲੈ ਕੇ ਆਇਆ?
ਜੀਤ ਬਾਬਾ।
ਤੇ ਸਹਿਜ, ਜਦੋਂ ਮੰਮੀ ਪਾਪਾ ਤੈਨੂੰ ਘਰੇ ਛੱਡ ਕੇ ਆਉਂਦੇ ਇਕੱਲੀ ਨੂੰ, ਤੈਨੂੰ ਡਰ ਨਹੀਂ ਲੱਗਦਾ?
ਨਹੀਂ, ਡਰ ਨਹੀਂ ਲੱਗਦਾ। ਮੇਰੇ ਕੋਲ ਫੋਨ ਹੈ, ਮੇਰੇ ਕੋਲ ਹੋਰ ਕੋਈ ਨਹੀਂ ਹੈ। ਫੋਨ ਮੈਨੂੰ ਡਰ ਲੱਗਦਾ, ਮੈਂ ਫੋਨ ਕਰ ਲੈਂਦਾ ਹੂੰ।
ਅੱਛਾ, ਜਦੋਂ ਡਰ ਲੱਗੇ ਫਿਰ ਤੂੰ ਫੋਨ ਕਰ ਲੈਂਦੀ ਨੀ ਮੰਮੀ ਪਾਪਾ ਨੂੰ, ਹੈਂ?
ਹਾਂ।
ਬਿਲਕੁਲ ਜੀ, ਪੁੱਤ ਕਹਿੰਦਾ ਮੈਂ ਸਾਈਕਲ ਚਲਾਉਂਗਾ ਹੁਣ, ਹੁਣ ਮੈਂ ਫੋਨ ਨਹੀਂ ਵੇਖਣਾ। ਤੇ ਪੁੱਤ ਪੜ੍ਹਨਾ ਵੀ ਆ, ਵੱਡੇ ਹੋ ਕੇ ਅਫਸਰ ਕੀ ਬਣਨਾ ਪੁੱਤ ਮੇਰੇ ਨੇ?
ਮੈਂ ਬਾਬਾ।
ਬਾਬਾ ਬਣਨਾ?
ਪੁਲਿਸ ਵਾਲੇ।
ਪੁਲਿਸ ਵਾਲਾ।
ਜਿਹੜੀਆਂ ਅਸੀਸਾਂ ਵਾ, ਕਿਸੇ ਦੇ ਸੇਵਾ ਕਰ ਲਓ, ਕਿਸੇ ਦੇ ਮੂੰਹ 'ਚ, ਭੁੱਖੇ ਦੇ ਮੂੰਹ 'ਚ ਅੰਨ ਪਾ ਦਿਓ, ਕਿਸੇ ਦੇ ਨੰਗੇ ਨੂੰ ਕੱਪੜਾ ਦੇ ਦਿਓ, ਪਿਆਸੇ ਨੂੰ ਪਾਣੀ ਦੇ ਦਿਓ, ਇਹ ਵੀ ਅਸੀਸਾਂ ਵਾ। ਹੁਣ ਤੁਸੀਂ ਦੇਖਿਓ, ਆ ਭਾਈ ਸਾਹਿਬ ਕਹਿ ਰਹੇ ਸੀ, ਭਾਈ ਸਾਹਿਬ ਤੁਹਾਡੇ ਵੀਡੀਓ ਵੇਖਦੇ ਆ, ਅਸੀਂ ਅੱਗੇ ਸ਼ੇਅਰ ਕਰਦੇ ਹਾਂ। ਸ਼ੇਅਰ ਤਾਂ ਹੀ ਕੀਤੀ ਜਾ ਸਕਦੀ ਜੇ ਅੱਛੀ ਹੋਵੇ। ਕੋਈ ਚੰਗੀ ਚੀਜ਼ ਜਿਹੜੀ ਹੈ ਉਹ ਅੱਗੇ ਵੰਡਣ ਨੂੰ, ਅੱਗੇ ਸ਼ੇਅਰ ਕਰਨ ਨੂੰ ਜੀ ਕਰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਧੀ ਦੀਆਂ ਜਿਹੜੀ ਕਿ ਧੀ ਵੱਲੋਂ ਆਪਣੀ ਮਾਂ ਦੇ ਵਾਸਤੇ ਰੱਬ ਅਗਾੜੀ ਫਰਿਆਦ ਕੀਤੀ ਗਈ ਸੀ ਵੀ ਉਹਦਾ ਕੰਮਕਾਰ ਚੱਲੇ, ਕਿਉਂਕਿ ਉਹਨਾਂ ਛੋਟਾ ਸੈਟਅਪ ਲਾਇਆ ਵਾ ਅੰਮ੍ਰਿਤਸਰ ਸੜਕ ਦੇ ਉੱਤੇ, ਅਤੇ ਆਪਣੇ ਵਾਸਤੇ ਵੀ ਰੱਬ ਅਗਾੜੀ ਇੱਕ ਅਰਦਾਸ ਕੀਤੀ ਸੀ ਬਾਬਾ ਜੀ ਦੀ ਅਗਾੜੀ ਵੀ ਬਾਬਾ ਜੀ ਉਸ ਨੂੰ ਸਾਈਕਲ ਦੇਣਾ ਚਾਹੀਦਾ ਵਾ, ਉਸ ਨੂੰ ਸਾਈਕਲ ਦਿੱਤਾ ਜਾਵੇ। ਤੇ ਮੈਂ ਕਹਿੰਦਾ ਰੱਬ ਨੇ ਫਰਿਸ਼ਤਾ ਭੇਜ ਦਿੱਤਾ ਉਸ ਫਰਿਆਦ ਤੋਂ ਬਾਅਦ। ਪੰਜਾਬ ਪੁਲਿਸ ਦਾ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਜੀ, ਜਿਹੜੇ ਕਿ ਇਸ ਧੀ ਦੇ ਵਾਸਤੇ ਸਾਈਕਲ ਲੈ ਕੇ ਆਏ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਸਾਈਕਲ ਆ ਇਹ ਸਹਿਜ ਦਾ ਸਾਈਕਲ ਆ ਅਤੇ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਜਿਹੜੇ ਦਲਜੀਤ ਸਿੰਘ ਨੇ ਉਹ ਸਾਈਕਲ ਲੈ ਕੇ ਆਏ ਨੇ। ਗੱਲਬਾਤ ਵੀ ਕਰਾਂਗੇ ਸਰਦਾਰ ਦਲਜੀਤ ਸਿੰਘ ਦੇ ਨਾਲ, ਜਿਹੜੇ ਅਕਸਰ ਹੀ ਲੋਕ ਭਲਾਈ ਦਾ ਕੰਮ ਕਰਦੇ ਨੇ, ਅਕਸਰ ਲੋੜਵੰਦਾਂ ਦੀਆਂ ਮਦਦ ਕਰਦੇ ਨੇ। ਅ, ਸਰਦਾਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ Central Punjab TV ਵਿੱਚ।
Central Punjab TV ਦੇ ਵੇਖਣ ਵਾਲੇ ਤੇ ਸੁਣਨ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਇੰਨਾ ਸਾਨੂੰ ਪਿਆਰ ਦਿੰਦੇ ਨੇ।
ਤੇ ਕਿਸ ਤਰ੍ਹਾਂ ਦੇ ਦਿਓ ਸਰਦਾਰ ਜੀ, ਸਾਈਕਲ ਲੈ ਕੇ ਆਏ ਹੋ ਅੱਜ ਧੀ ਵਾਸਤੇ। ਧੀ ਨੇ ਫਰਿਆਦ ਕੀਤੀ ਸੀ ਰੱਬ ਅਗਾੜੀ ਵੀ ਉਹਦਾ ਉਹਦਾ ਸਾਈਕਲ ਲਿੱਤਾ ਜਾਵੇ। ਬਾਬਾ ਜੀ, ਅੱਜ ਤੁਸੀਂ ਰੱਬ ਦਾ ਫਰਿਸ਼ਤਾ ਬਣ ਕੇ ਆਏ ਹੋ, ਸਾਈਕਲ ਲੈ ਕੇ ਆਏ ਹੋ। ਜੋ ਸਾਈਕਲ ਲਿਆਂਦਾ ਸੀ, ਧੀ ਦੇ ਚਿਹਰੇ ਤੇ ਕਿੰਨੀ ਕੁ ਖੁਸ਼ੀ ਸੀ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ ਜੀ, ਉਹ ਜਿਹੜੇ ਤੋਤਲੇ ਜੇ ਬੋਲਾਂ ਨਾਲ ਜਿਹੜੀ ਬੇਟੀ ਨੇ ਬੋਲਿਆ ਸੀ ਨਾ ਕਿ ਬਾਬਾ ਜੀ ਮੈਨੂੰ ਵੀ ਸਾਈਕਲ ਦੇਣਗੇ, ਉਹ ਮੇਰੇ ਉਹ ਹਿਰਦੇ ਨੂੰ ਟੁੰਬਦੇ ਆ ਕੇ, ਮਤਲਬ ਕਿ ਜਿੱਦਾਂ ਉਹ ਠੋਕਰ ਮਾਰਦੇ ਆ। ਤੇ ਉਹਨਾਂ ਦੀ ਬਦੌਲਤ ਅਸੀਂ ਜਿਹੜੇ ਦਾਨੀ ਸੱਜਣ ਸੀ ਉਹਨਾਂ ਸਾਈਕਲ ਭੇਜਿਆ, ਅਸੀਂ ਸਾਈਕਲ ਲੈ ਕੇ ਆਏ ਆ। ਔਰ ਸਾਡੀ ਕੋਸ਼ਿਸ਼ ਇਹੀ ਹੈ ਕਿ ਇਹ ਬੱਚੀ ਦੇ ਜਿੱਦਾਂ ਸਮਾਈਲ ਹੈ, ਮੁਸਕਰਾਹਟ ਹੈ, ਇੱਦਾਂ ਬਰਕਰਾਰ ਰਵੇ ਤੇ ਪਰਮਾਤਮਾ ਕਰੇ ਕਿ ਜਿਸ ਤਰ੍ਹਾਂ ਉਹ ਤੰਦਰੁਸਤੀ ਬਖਸ਼ੇ, ਤੰਦਰੁਸਤੀ ਬਖਸ਼ ਕੇ ਤੇ ਸਾਡੇ ਕੋਲ ਸੇਵਾਵਾਂ ਲੈਂਦਾ ਰਹੇ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ ਤੇ ਲੋਕਾਂ ਦੇ ਚਿਹਰੇ ਤੇ ਰੌਣਕ ਲਿਆਉਂਦੇ ਰਹੀਏ।
ਤੇ ਦਲੀਪ ਭਾਈ, ਅਸੀਂ ਦੇਖਿਆ ਵੀ ਐ ਤੁਹਾਡੇ ਨਾਲ ਸਹਿਜ ਪਿਆਰ ਕਰਦੀ ਸੀ ਜਿਵੇਂ ਕਿ ਤੁਹਾਡਾ ਪੁਰਾਣੇ ਜ਼ਮਾਨੇ ਦਾ ਕੋਈ ਰਿਸ਼ਤਾ ਹੋਵੇ, ਕਹਿੰਦੇ ਕੋਈ ਪੁਰਾਣੀ ਰੂਹ ਵਿਛੜੀ ਹੋਵੇ। ਇਸ ਤਰ੍ਹਾਂ ਅਸੀਂ ਦੇਖਿਆ ਤੁਹਾਡੇ ਨਾਲ ਇੰਨਾ ਪਿਆਰ ਸੀ, ਇੰਨਾ ਘੁਲ ਮਿਲ ਗਈ ਸੀ, ਲੱਗਦਾ ਹੀ ਨਹੀਂ ਸੀ ਵੀ ਬੰਦਾ ਪਹਿਲੀ ਵਾਰ ਮਿਲਿਆ ਹੋਊਗਾ। ਪਰ ਅਸੀਂ ਦੇਖਦੇ ਵੀ ਜ਼ਿਆਦਾਤਰ ਲੋਕ ਜਿਹੜੇ ਨੇ, ਜਦੋਂ ਇਸ ਤਰ੍ਹਾਂ ਦੇ ਬੱਚੇ ਹੁੰਦੇ ਨੇ, ਜ਼ਿਆਦਾ ਕਿਸੇ ਕੋਈ ਵੀ ਬੰਦਾ ਪਹਿਲੀ ਵੀ ਜਾਂਦਾ ਤੇ ਬੜੇ ਝੱਕਦੇ ਨੇ, ਬੜਾ ਸ਼ਰਮਾਉਂਦੇ ਨੇ। ਪਰ ਇਹ ਧੀ ਦਾ ਤੇ ਬਹੁਤ ਤੁਹਾਡੇ ਨਾਲ ਲਾਡ ਪਿਆਰ ਦਿੱਤਾ ਆ ਕਿ ਲੱਗਦਾ ਨਹੀਂ ਕੋਈ ਪੁਰਾਣੀ ਰੂਹ ਹੋਊ, ਜਿਹੜੀ ਆਤਮਾ ਹੋਊਗੀ, ਜਿਹੜਾ ਅੱਜ ਫਿਰ ਮਿਲਾਪ ਹੋਇਆ ਅੱਜ।
ਇਹ ਕੋਈ ਵੀ ਜਿਹੜਾ ਜੋੜ ਤੋੜ ਹੁੰਦਾ ਹੈ ਪਰਮਾਤਮਾ ਦੀ ਰਜ਼ਾ 'ਚ ਹੁੰਦਾ, ਉਹਦੇ ਹੁਕਮ ਨਾਲ ਹੀ ਹੁੰਦਾ। ਹੋ ਸਕਦਾ ਇਹ ਜਿਸ ਤਰ੍ਹਾਂ ਬੇਟੀ ਦਾ ਬੇਟੀ ਦਾ ਵਿਵਹਾਰ ਜਿੱਦਾਂ ਮੇਰੇ ਨਾਲ ਸੀਗਾ, ਇੱਦਾਂ ਲੱਗਦੀ ਪਈ ਸੀ ਕਿ ਬੇਟੀ ਜਿਹੜੀ ਹੈ ਨਾ ਕਿਸੇ ਪਿਛਲੇ ਜਨਮ ਦੀ ਵਿਛੜੀ ਹੁੰਦੀ ਆ ਜਾਂ ਸਾਡਾ ਕੋਈ ਵਿਛੜਿਆ ਜੀ ਹੈ ਜਿੱਦਾਂ ਮਿਲਦਾ। ਔਰ ਬੇ ਬੇਟੀ ਦਾ ਆਤਮ ਵਿਸ਼ਵਾਸ ਜਿਹੜਾ ਬਹੁਤ ਵਧੀਆ ਸੀਗਾ ਕਿ ਬੇਟੀ ਐਸਾ ਮਿਲ ਰਹੀ ਆ, ਐਸਾ ਘੁਲ ਮਿਲ ਰਹੀ ਜਿੱਦਾਂ ਕੋਈ ਆਪਣਾ ਭੈਣ ਭਰਾ ਹੁੰਦਾ। ਔਰ ਬੇਟੀ ਦਾ ਜਿਹੜਾ ਗੱਲ ਕਰਨ ਦਾ ਤਰੀਕਾ ਔਰ ਇੰਨੀ ਕੌਨਫੀਡੈਂਸ ਨਾਲ ਜਿਹੜੀ ਗੱਲ ਕਰ ਰਹੀ ਸੀ, ਕਿਤੇ ਨਾ ਕਿਤੇ ਲੱਗਦਾ ਵੀ ਇਹ ਪਰਮਾਤਮਾ ਦੇ ਵਿੱਚ ਖੁਦ ਵਸਿਆ ਆਪ ਤੇ ਉਹਨੇ ਹੀ ਇਹਦੇ ਮੂੰਹ ਚੋਂ ਉਹ ਅਲਫਾਜ਼ ਕਢਵਾਏ ਆ। ਔਰ ਬੇਟੀ ਨੇ ਜਿਹੜਾ ਰੁਤਬਾ ਮੈਨੂੰ ਦਿੱਤਾ ਨਾ, ਉਹ ਮੈਂ ਬਿਆਨ ਨਹੀਂ ਕਰ ਸਕਦਾ। ਬੇਟੀ ਨੇ ਕਹਿ ਦਿੱਤਾ ਕਿ ਬਾਬਾ ਜੀ ਨੇ ਤੁਹਾਨੂੰ ਭੇਜਿਆ, ਤੁਸੀਂ ਬਾਬਾ ਜੀ ਬਣ ਕੇ ਤੇ ਮੇਰੇ ਵਾਸਤੇ ਸਾਈਕਲ ਲਿਆਏ ਹੋ। ਮੈਂ ਇਹ ਇਹਨਾਂ ਅਲਫਾਜ਼ਾਂ ਨੂੰ ਹਮੇਸ਼ਾ ਹੀ ਪਰਮਾਤਮਾ ਕਰੇ ਉਹ ਮੈਨੂੰ ਆਪਣੇ ਚਰਨਾਂ 'ਚ ਬਖਸ਼ ਬਖਸ਼ਣ, ਡਿਊਟੀ ਲਾਉਣ, ਪਰ ਐਸਾਂ ਦੀ ਮੇਰੇ ਕੋਲ ਉਹ ਸੇਵਾਵਾਂ ਜਿਹੜੀਆਂ ਨਾ ਉਹ ਲੈਂਦੇ ਰਹਿਣ ਤੇ ਤੰਦਰੁਸਤੀ ਬਖਸ਼ੇ ਕਿ ਪਰਮਾਤਮਾ ਤੂੰ ਇਹੋ ਜਿਹੀ ਸੇਵਾ ਲਈ ਆ ਤੇ ਇਸੇ ਤਰ੍ਹਾਂ ਲੈਂਦਾ ਰਵੀਂ। ਤੇ ਅੱਗੇ ਵੀ ਜਿਹੜੀਆਂ ਅਸੀਂ ਸੇਵਾਵਾਂ ਕਰਦੇ, ਜਿੱਦਾਂ ਅਸੀਂ ਟ੍ਰੈਫਿਕ ਦੀਆਂ ਸੇਵਾਵਾਂ ਕਰਦੇ ਹਾਂ, ਟ੍ਰੈਫਿਕ ਦੇ ਵਿੱਚ ਜਿਹੜੇ ਬੱਚੇ ਨੇ ਉਹ ਖਾਸ ਕਰਕੇ ਛੋਟੀ ਏਜ ਦੇ ਅਠਾਰਾਂ ਸਾਲ ਦੇ, ਉਹਨਾਂ ਨੂੰ ਕਹਾਂਗੇ ਕਿ ਤੁਸੀਂ ਭੈਣ ਭਰਾਵੋ ਆਪਣੀ ਜਿਹੜੀ ਕੋਈ ਵੀ ਟੂ ਵੀਲਰ ਆ, ਫੋਰ ਵੀਲਰ ਨਾ ਚਲਾਓ, ਆਪਣੇ ਮਾਂ ਪਿਓ ਨੂੰ ਕਿਸੇ ਵਿਪਤਾ ਵਿੱਚ ਮੁਸ਼ਕਲ ਵਿੱਚ ਨਾ ਫਸਾਇਓ। ਆਉਣ ਵਾਲੇ ਕਾਨੂੰਨ ਜਿਹੜੇ ਆ ਬੜੇ ਸਖਤ ਆ, ਪੰਜੀ ਹਜ਼ਾਰ ਰੁਪਇਆ ਜੁਰਮਾਨਾ, ਤੇ ਜਿਹੜਾ ਤਿੰਨ ਸਾਲ ਦੀ ਕੈਦ ਆ। ਜੇ ਆਪਾਂ ਇਹ ਤੋਂ ਬਚਣਾ ਵਾ ਤੇ ਲੋਕਾਂ ਨੂੰ ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕੀਤੀ ਜਾਵੇ, ਲੋਕਾਂ ਨਾਲ ਡਿਸਕਸ ਕੀਤੀ ਜਾਵੇ, ਪਿੰਡ ਦੇ ਲਾਊਡ ਸਪੀਕਰਾਂ 'ਚ ਬੋਲਿਆ ਜਾਵੇ, ਪਿੰਡ ਦੀ ਪਰਿਆ ਪੰਚਾਇਤ ਜਿਹੜੀ ਉਹ ਪਿੰਡ 'ਚ ਮਤਾ ਪਾਸ ਕਰਨ ਵੀ ਇਹ ਜਿਹੜੇ ਇਹਨਾਂ ਤੋਂ ਬਚਣਾ ਕਿਵੇਂ ਆ ਤੇ ਲੋਕਾਂ ਨੂੰ ਅਵੇਅਰ ਕਿੱਦਾਂ ਕਰਨਾ, ਤੇ ਜਿਹੜੀਆਂ ਆਹ ਸੇਵਾਵਾਂ ਵਾ ਇਸੇ ਤਰ੍ਹਾਂ ਡਿਊਟੀ ਦੇ ਨਾਲ ਨਾਲ ਇਹ ਵੀ ਸੇਵਾਵਾਂ ਵੀ ਚੱਲਦੀਆਂ ਰਹਿਣ।
ਤੇ ਦਲਜੀਤ ਭਾਈ, ਮੈਨੂੰ ਇਹ ਦੱਸੋ ਵੀ ਕਹਿੰਦੇ ਵੀ ਧੀਆਂ ਜਿਹੜੀਆਂ ਹੁੰਦੀਆਂ ਨੇ ਬਹੁਤ ਸਿਆਣੀਆਂ ਹੁੰਦੀਆਂ ਨੇ, ਠੀਕ ਹੈ ਨਾ? ਅੱਜ ਸਾਢੇ ਪੰਜ ਸਾਲ ਦੀ ਧੀ ਆ, ਭਾਵੇਂ ਉਮਰ ਛੋਟੀ ਆ ਪਰ ਸਿਆਣੀ ਬੜੀ ਆ। ਤੇ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਤੋਤਲੀ ਜ਼ਬਾਨ ਵਿੱਚ ਬਾਬਾ ਜੀ ਅਰਦਾਸ ਬੇਨਤੀ ਕੀਤੀ ਸੀ, ਮੇਰੀ ਮਾਂ ਦਾ ਕੰਮਕਾਰ ਚੱਲੇ ਤੇ ਮੈਨੂੰ ਬਾਬਾ ਜੀ ਸਾਈਕਲ ਦੇਣਾ। ਤੁਸੀਂ ਸਾਈਕਲ ਲੈ ਕੇ ਆਏ ਹੋ, ਤੁਹਾਡੇ ਨਾਲ ਬੜੀਆਂ ਗੱਲਾਂ ਕੀਤੀਆਂ। ਕਿ ਲੱਗਦਾ ਨਹੀਂ ਧੀਆਂ ਬਹੁਤ ਸਿਆਣੀਆਂ ਹੁੰਦੀਆਂ ਨੇ, ਹਮੇਸ਼ਾ ਮਾਂ-ਬਾਪ ਦਾ ਜਿਹੜੀਆਂ ਵਾ ਉਹ ਮਾਂ-ਬਾਪ ਦਾ ਪੱਖ ਕਰਦੀਆਂ ਨੇ ਜਾਂ ਮਾਂ-ਬਾਪ ਦੀ ਕਹਿ ਲਓ ਪਰਮਾਤਮਾ ਕਰਦੀ ਅਰਦਾਸ ਬੇਨਤੀ ਕਰਦੀਆਂ ਨੇ।
ਵੇਖੋ ਜੀ, ਬੇਟੀ ਨੂੰ ਅਸੀਂ ਜੋ ਸਾਈਕਲ ਦਿੱਤਾ ਤੇ ਬੇਟੀ ਨੂੰ ਪੁੱਛਿਆ, ਬੇਟਾ ਹੋਰ ਕੁਛ ਚਾਹੀਦਾ? ਤੇ ਬੇਟੀ ਕਹਿੰਦੀ ਨਹੀਂ ਬਸ। ਉਹਨੂੰ ਐਂ ਲੱਗਦਾ ਕਿ ਉਹਦਾ ਜਿਹੜਾ ਖੁਸ਼ੀਆਂ ਦਾ ਖਜ਼ਾਨਾ ਜਿਹੜਾ ਉਹ ਸਾਰਾ ਭਰ ਚੁੱਕਾ। ਔਰ ਬੱਚੀ ਦੇ ਖਾਸ ਕਰਕੇ ਬੱਚੇ ਜਿਹੜੇ ਨਾ ਉਹ ਛੋਟੀ ਏਜ ਦੇ ਜਿਹੜੇ ਹੁੰਦੇ ਆ, ਉਹ ਹੋਰ ਮੰਗਦੇ ਨੇ ਕੁਛ, ਮੈਨੂੰ ਹੋਰ ਚੀਜ਼ ਮਿਲ ਜੇ, ਹੋਰ ਮਿਲ ਜੇ। ਲੇਕਿਨ ਬੱਚੀ ਦਾ ਜਿਹੜਾ ਇੰਨਾ ਕੌਨਫੀਡੈਂਸ ਸੀ, ਇੰਨਾ ਵਿਸ਼ਵਾਸ ਸੀ, ਤੇ ਔਰ ਬੱਚੀ ਨੇ ਕਿਹਾ ਕਿ ਮੈਨੂੰ ਸਾਈਕਲ ਮਿਲ ਗਿਆ ਤੇ ਮੈਨੂੰ ਸਭ ਕੁਛ ਮਿਲ ਗਿਆ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਲੇਕਿਨ ਇਹ ਜਿਹੜੀ ਬੱਚੀ ਨੇ ਇਹ ਮੈਨੂੰ ਅੱਜ ਰੁਤਬਾ ਦਿੱਤਾ ਵਾ। ਪਰਮਾਤਮਾ ਕਰੇ ਇਸੇ ਤਰ੍ਹਾਂ ਇਹ ਸੇਵਾ ਜਿਹੜੀ ਹੈ ਚੱਲਦੀ ਵੀ ਜਾਵੇ ਤੇ ਪਰਮਾਤਮਾ ਕਰੇ ਇਹ ਜਿਹੜੇ ਸੁਣਨ ਵਾਲੇ ਤੇ ਵੇਖਣ ਵਾਲੇ ਆ ਇਹ ਦੁਆਵਾਂ ਦੇਣ, ਦੁਆਵਾਂ ਅਸੀਸਾਂ ਦਿਓ, ਜਿਹਦੀ ਬਦੌਲਤ ਅਸੀਂ ਇਹ ਸੇਵਾਵਾਂ ਕਰਦੇ ਰਹੀਏ ਤੇ ਤੁਹਾਡੀਆਂ ਅਸੀਸਾਂ ਮਿਲਦੀਆਂ ਰਹਿਣ। ਤੇ ਇਹ ਜਿਹੜੀ ਧੀ ਆ, ਜਿੱਦਾਂ ਇਹਦੇ ਚਿਹਰੇ 'ਤੇ ਮੁਸਕਰਾਹਟ ਆਈ ਆ, ਇਹ ਬੇਟੀ ਵੱਡੀ ਹੋ ਕੇ ਕਿਸੇ ਦੇ ਚਿਹਰੇ 'ਤੇ ਮੁਸਕਰਾਹਟ ਲਿਆਵੇ, ਕਿਸੇ ਦੂਜੇ ਦੀ ਹੈਲਪ ਕਰੇ।
ਦਲਜੀਤ ਭਾਈ, ਕਿਸ ਤਰ੍ਹਾਂ ਦੇ ਦਿਓ? ਕਹਿੰਦੇ ਵੀ ਅਸੀਸ ਲੈਣੀ ਹੋਵੇ ਤੇ ਬੜੀ ਮੁਸ਼ਕਲ ਮਿਲਦੀ ਆ, ਕਹਿੰਦੇ ਬਦਦੁਆ ਲੈਣੀ ਹੋਵੇ ਤੇ ਰਾਹ ਜਾਂਦੇ ਵੀ ਬਦਦੁਆ ਮਿਲ ਜਾਂਦੀ ਆ। ਅਸੀਸ ਤੁਹਾਨੂੰ ਅੱਜ ਜਿਹੜੇ ਲੋਕ ਨੇ ਅਸੀਸਾਂ ਦੇ ਰਹੇ ਨੇ, ਅੱਜ ਧੀ ਨੇ ਵੀ ਤੁਹਾਨੂੰ ਬਹੁਤ ਅਸੀਸਾਂ ਦਿੱਤੀਆਂ। ਪਿਛਲੇ ਤੁਸੀਂ ਇੱਕ ਆਨੰਦ ਕਾਰਜ ਕੀਤਾ ਸੀ ਇੱਕ ਧੀ ਦਾ, ਉਦੋਂ ਵੀ ਲੋਕਾਂ ਨੇ ਤੁਹਾਨੂੰ ਬਹੁਤ ਪਿਆਰ ਦਿੱਤਾ, ਬੜਾ ਮਾਣ ਸਤਿਕਾਰ ਦਿੱਤਾ ਅਤੇ ਲੋਕਾਂ ਨੇ ਅਸੀਸਾਂ ਬਹੁਤ ਦਿੱਤੀਆਂ ਸੀ, ਹਨਾ? ਤੇ ਉਸ ਤੋਂ ਬਾਅਦ ਤੁਸੀਂ ਇੱਕ ਵੀਡੀਓ ਪਾਈ ਸੀ ਬਦਾਮ ਵੰਡਣ ਵਾਲੀ। ਕਹਿੰਦੇ ਪੰਜਾਬ ਪੁਲਿਸ, ਲੋਕਾਂ ਦੇ ਮਨਾਂ ਸਵਾਲ ਹੁੰਦਾ ਵੀ ਪੰਜਾਬ ਪੁਲਿਸ ਸ਼ਾਇਦ ਮਾੜੀ ਆ, ਪਰ ਤੁਹਾਨੂੰ ਵੇਖ ਕੇ ਐਂ ਲੱਗਦਾ ਵੀ ਪੰਜਾਬ ਪੁਲਿਸ ਸਾਰੀ ਨਹੀਂ ਮਾੜੀ, ਪੰਜਾਬ ਪੁਲਿਸ ਦੇ ਬਹੁਤ ਲੋਕ ਤੁਹਾਡੇ ਵਰਗੇ ਅਫਸਰ ਜਿਹੜੇ ਗੁਰਸਿੱਖ ਵੀਰ ਨੇ ਉਹ ਬਹੁਤ ਚੰਗੇ ਨੇ। ਕਿਸ ਤਰ੍ਹਾਂ ਦੇਖਦੇ ਹੋ ਲੋਕਾਂ ਦੀਆਂ ਅਸੀਸਾਂ ਲੈਣੀਆਂ ਕਿੰਨੀਆਂ ਕੁ ਔਖੀਆਂ ਹੁੰਦੀਆਂ ਨੇ? ਤੇ ਮੈਨੂੰ ਦੱਸੋ ਵੀ ਤੁਹਾਡਾ ਵੀ ਅੱਜ ਮਨ ਭਰ ਆਇਆ, ਅਸੀਂ ਦੇਖਿਆ ਭਾਵੇਂ ਤੁਸੀਂ ਏਡੇ ਵੱਡੇ ਅਫਸਰ ਹੋ ਪਰ ਤੁਹਾਡੇ ਅੰਦਰ ਵੀ ਦਿਲ ਆ, ਠੀਕ ਹੈ ਨਾ? ਤੇ ਅੱਜ ਅੱਜ ਅਸੀਂ ਦੇਖਿਆ ਤੁਸੀਂ ਮਨ ਭਰ ਆਇਆ ਧੀ ਨੇ ਜਦੋਂ ਤੁਹਾਨੂੰ ਕਿਹਾ ਵੀ ਬਾਬਾ ਜੀ ਆਏ ਆ, ਦਲਜੀਤ ਬਾਬਾ ਜੀ ਲੈ ਕੇ ਆਏ ਸਾਈਕਲ, ਫਿਰ ਮਨ 'ਚ ਕੀ ਵਿਚਾਰ ਆਇਆ?
ਵੇਖੋ ਜੀ, ਜਿਹੜਾ ਬੇਟੀ ਨੇ ਰੁਤਬਾ ਦਿੱਤਾ ਬਹੁਤ ਵੱਡਾ, ਉਸ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਆ ਕਿ ਜਿਹਨੇ ਬੇਟੀ ਦੇ ਮਨ ਵਿੱਚ ਵੀ ਉਹ ਪਰਮਾਤਮਾ ਵਸਿਆ ਔਰ ਬੇਟੀ ਦੇ ਮੂੰਹ 'ਚੋਂ ਅਲਫਾਜ਼ ਹੀ ਇਹੋ ਜਿਹੇ ਨਿਕਲੇ ਕਿ ਜਿਹੜੇ ਮੈਂ ਆਪਣੇ ਮੂੰਹ ਬਿਆਨ ਨਹੀਂ ਕਰ ਸਕਦਾ, ਕਿ ਬੇਟੀ ਨੇ ਜਿਹੜਾ ਐਡਾ ਵੱਡਾ ਰੁਤਬਾ ਦੇ ਦਿੱਤਾ, ਅਸੀਂ ਤੇ ਉਹ ਸੰਗਤ ਦੀ ਚਰਨ ਧੂੜੀ ਆ। ਪਰ ਇੱਕ ਗੱਲ ਜ਼ਰੂਰ ਹੈ ਕਿ ਜਿਹੜੀਆਂ ਅਸੀਸਾਂ ਲੈਣੀਆਂ, ਬਾਸੀਸਾਂ ਲੈਣੀਆਂ, ਉਹ ਕਿਵੇਂ ਕਿ ਜੇ ਅਸੀਂ ਜਾਂਦੇ ਜਾਂਦੇ ਜੇ ਕੋਈ ਜਾ ਰਹੇ ਆ ਤੇ ਪਿੱਛੋਂ ਕੋਈ ਹੌਰਨ ਮਾਰਦਾ ਤੇ ਉਹਨੂੰ ਥੋੜ੍ਹਾ ਸਲੋਅ ਕਰਕੇ ਤੇ ਉਹਨੂੰ ਹੱਥ ਨਾਲ ਇਸ਼ਾਰਾ ਕਰ ਦਿਓ, ਭਾਈ ਲੰਘ ਜਾ, ਤੇ ਇੱਕ ਚਿਹਰੇ 'ਤੇ ਮੁਸਕਰਾਹਟ ਲੈ ਕੇ ਉਹਨੂੰ ਪਾਸ ਕਰ ਦਿਓ ਤੇ ਇਹ ਅਸੀਸਾਂ ਮਿਲ ਜਾਂਦੀਆਂ। ਜੇ ਤੁਸੀਂ ਜਾਂਦੇ ਜਾਂਦੇ ਮੋਟਰਸਾਈਕਲ, ਗੱਡੀ ਟੇਢੀ ਖੜੀ ਕਰਕੇ, ਉਹ ਬਸ ਅਸੀਸਾਂ ਹੋ ਜਾਂਦੀਆਂ। ਅਸੀਸਾਂ ਜ਼ਰੂਰੀ ਨਹੀਂ ਹੁੰਦਾ ਵੀ ਗੁਰੂ ਘਰ ਜਾ ਕੇ ਮਿਲਦੀਆਂ। ਅਸੀਸਾਂ ਜਿਹੜੀਆਂ ਤੁਸੀਂ ਰਸਤੇ ਵਿੱਚ ਲੈਂਦੇ ਜਾਂਦੇ ਵੀ ਲੈ ਸਕਦੇ ਹੋ, ਰਸਤੇ 'ਚ ਬਦਅਸੀਸਾਂ ਵੀ ਲੈ ਸਕਦੇ ਹੋ, ਲੇਕਿਨ ਇਹ ਤੁਹਾਡਾ ਮਸਤਕ ਆ ਕਿ ਤੁਸੀਂ ਕਿਹੜੀ ਚੀਜ਼ ਪ੍ਰਵਾਨ ਕਰਦੇ ਹੋ। ਪਰਮਾਤਮਾ ਕਰੇ ਸਾਰਿਆਂ ਨੂੰ ਸੁੱਧ ਬੁੱਧ ਬਖਸ਼ੇ ਤੇ ਇਸੇ ਤਰ੍ਹਾਂ ਦੀਆਂ ਲੋਕਾਂ ਕੋਲ ਅਸੀਸਾਂ ਲੈਂਦੇ ਰਹੋ। ਰਸਤੇ ਵਿੱਚ ਜਿਹੜਾ ਕੂੜਾ ਕਾਗਜ਼ ਆ, ਉਹ ਆਪਾਂ ਗੰਦ ਪਾ ਰਹੇ ਹਾਂ, ਕਿਤੇ ਨਾ ਕਿਤੇ ਉਹ ਵੀ ਡਸਟਬਿਨ ਲੱਗੇ ਹੋਣ, ਜੇ ਉਹਨਾਂ ਵਿੱਚ ਸੁੱਟਣ ਦੀ ਆਦਤ ਪਾ ਲਓ, ਮਤਲਬ ਵਹੀਕਲਾਂ ਨੂੰ ਸਹੀ ਜਗ੍ਹਾ ਪਾਰਕਿੰਗ ਕਰਨ ਦੀ ਆਦਤ ਪਾ ਲਓ। ਇਹ ਵੀ ਇੱਕ ਅਸੀਸਾਂ ਵਾ। ਜਿਹੜੀਆਂ ਅਸੀਸਾਂ ਵਾ, ਕਿਸੇ ਦੇ ਸੇਵਾ ਕਰ ਲਓ, ਕਿਸੇ ਦੇ ਮੂੰਹ 'ਚ, ਭੁੱਖੇ ਦੇ ਮੂੰਹ 'ਚ ਅੰਨ ਪਾ ਦਿਓ, ਕਿਸੇ ਦੇ ਨੰਗੇ ਨੂੰ ਕੱਪੜਾ ਦੇ ਦਿਓ, ਪਿਆਸੇ ਨੂੰ ਪਾਣੀ ਦੇ ਦਿਓ, ਇਹ ਵੀ ਅਸੀਸਾਂ ਵਾ। ਤੇ ਜੇ ਅਸੀਂ ਬਹੁਤੇ ਲੰਗਰ ਲਗਾ ਕੇ, ਬਹੁਤੇ ਛਬੀਲਾਂ ਲਗਾ ਕੇ, ਜਿੱਦਾਂ ਫਾਲਤੂ ਵੇਸਟਿੰਗ ਹੋ ਰਹੀ ਆ ਆਪਣੇ, ਵੇਖੋ ਜੀ, ਆਪਣੇ ਇੱਥੇ ਪੰਜਾਬ ਦੇ ਵਿੱਚ ਕੋਈ ਵੀ ਐਸਾ ਲੋਕ, ਐਸਾ ਕੋਈ ਤੁਹਾਨੂੰ ਭੁੱਖ ਮਰੀ ਨਾ ਬੰਦਾ ਮਰਿਆ ਨਹੀਂ ਵੇਖ ਮਿਲਦਾ ਹੋਏਗਾ ਕਿ ਜਿਹੜਾ ਅਸੀਂ ਬਹੁਤ ਜ਼ਿਆਦਾ ਲੰਗਰ ਲਗਾ, ਲੋੜ ਤੋਂ ਵੱਧ ਲੰਗਰ ਲਗਾ ਰਹੇ ਹਾਂ। ਕੋਈ ਆਪਣੇ ਤੁਹਾਡੇ ਲਾਗੇ ਕੋਈ ਨੰਗੇ ਪੈਰਾਂ ਵਾਲਾ ਬੱਚਾ ਸਕੂਲ ਜਾਂਦਾ ਵਾ, ਉਹਨੂੰ ਸ਼ੂਜ਼ ਲੈ ਦਿਓ, ਉਹਨੂੰ ਜੁਰਾਬਾਂ ਲੈ ਦਿਓ, ਉਹਨੂੰ ਬੈਗ ਲੈ ਦਿਓ, ਕਿਤਾਬਾਂ ਲੈ ਦਿਓ ਔਰ ਬੱਚੇ ਨੂੰ ਉਹਨੂੰ ਯੂਨੀਫਾਰਮ ਲੈ ਦਿਓ, ਤੇ ਇਹਦੇ ਤੋਂ ਵੱਧ ਅਸੀਸਾਂ ਹੋਰ ਕੋਈ ਨਹੀਂ ਹੋ ਸਕਦੀਆਂ।
ਬਿਲਕੁਲ ਜੀ। ਤੇ ਮੈਨੂੰ ਇਸ ਦਲਜੀਤ ਵੀਰ ਜੀ, ਅਸੀਂ ਦੇਖਿਆ ਵੀ ਅਫਸਰਾਂ ਵੱਲੋਂ ਕਹਿੰਦੇ ਬੜਾ ਮਾਣ ਸਤਿਕਾਰ ਮਿਲਦਾ, ਅਫਸਰਾਂ ਵੱਲੋਂ ਬੜਾ ਪਿਆਰ ਮਿਲਦਾ। ਪੰਜਾਬ ਪੁਲਿਸ ਦੇ ਵੱਡੇ ਅਫਸਰ ਡੀਜੀਪੀ ਸਾਹਿਬ, ਉਹ ਵੀ ਤੁਹਾਡੀ ਵੀਡੀਓ ਆਪਣੇ ਪੰਜਾਬ ਪੁਲਿਸ ਦੇ ਪੇਜ ਤੇ ਪਾਉਂਦੇ ਨੇ, ਆਪਣੇ ਟਵਿੱਟਰ ਕਰਦੇ ਨੇ ਤੁਹਾਨੂੰ Facebook ਤੇ। ਤੇ ਕਿੰਨਾ ਕੁ ਚੰਗਾ ਲੱਗਦਾ ਜਦੋਂ ਵੱਡੇ ਸੀਨੀਅਰ ਇੰਨਾ ਮਾਣ ਸਤਿਕਾਰ ਦੇਣ, ਇੰਨਾ ਪਿਆਰ ਦੇਣ? ਅਸੀਂ ਦੇਖਿਆ ਪਿਛਲੇ ਡੀਜੀਪੀ ਸਾਹਿਬ ਨੇ ਜਦੋਂ ਵੀਡੀਓ ਪਾਈ ਤੁਹਾਡੀ, ਉਸ ਤੋਂ ਬਾਅਦ ਸੀਪੀ ਸਾਹਿਬ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਆ, ਉਹਨਾਂ ਵੀ ਵੀਡੀਓ ਪਾਈ। ਜਦੋਂ ਵੱਡੇ ਅਫਸਰ ਇੰਨਾ ਮਾਣ ਸਤਿਕਾਰ ਦਿੰਦੇ ਨੇ, ਫਿਰ ਕਿੰਨਾ ਕੁ ਹੌਸਲਾ ਵੱਧਦਾ ਸਰਦਾਰ ਦਲਜੀਤ ਸਿੰਘ ਦਾ?
ਵੇਖੋ ਜੀ, ਵੀਡੀਓ ਵਿੱਚ ਉਹ ਜਿਹੜਾ ਨੁਕਤੇ ਕੀ ਆ, ਜਿਹੜਾ ਤੁਸੀਂ ਪੇਸ਼ ਕਰ ਰਹੇ ਹੋ, ਪੱਖ ਪੇਸ਼ ਕਰ ਰਹੇ ਹੋ, ਉਹ ਕਿਸ ਤਰ੍ਹਾਂ ਦਾ ਵਾ, ਲੋਕਾਂ ਨੂੰ ਚੰਗਾ ਲੱਗਣ ਵਾਲਾ, ਨਾ ਚੰਗਾ ਲੱਗਣ ਵਾਲਾ, ਤੁਸੀਂ ਉਸ ਚੀਜ਼ ਨੂੰ ਐਕਸਪਲੇਨ ਕਿੱਦਾਂ ਕਰ ਪਾ ਰਹੇ ਹੋ, ਉਹ ਜਿਹੜੇ ਵਿੱਚ ਅਲਫਾਜ਼ ਨੇ ਉਹ ਕਿਸ ਤਰ੍ਹਾਂ ਦੇ ਨੇ। ਇਹ ਜੇ ਚੀਜ਼ਾਂ ਅੱਛੀਆਂ ਹੋਣਗੀਆਂ, ਠਰਮੇ ਨਾਲ ਕੋਈ ਗੱਲ ਕੀਤੀ ਹੋਏਗੀ, ਠਰਮੇ ਨਾਲ ਵੀਡੀਓ ਬਣੀ ਹੋਏਗੀ ਤੇ ਤਰੀਕੇ ਨਾਲ ਬਣੀ ਹੋਈ, ਲੋਕੀ ਸ਼ੇਅਰ ਕਰਨ ਨੂੰ ਮਨ ਕਰਦਾ। ਹੁਣ ਤੁਸੀਂ ਦੇਖਿਓ, ਆ ਭਾਈ ਸਾਹਿਬ ਕਹਿ ਰਹੇ ਸੀ, ਭਾਈ ਸਾਹਿਬ ਤੁਹਾਡੀ ਵੀਡੀਓ ਵੇਖਦੇ ਹਾਂ, ਅਸੀਂ ਅੱਗੇ ਸ਼ੇਅਰ ਕਰਦੇ ਹਾਂ। ਸ਼ੇਅਰ ਤਾਂ ਹੀ ਕੀਤੀ ਜਾ ਸਕਦੀ ਜੇ ਅੱਛੀ ਹੋਵੇ। ਕੋਈ ਚੰਗੀ ਚੀਜ਼ ਜਿਹੜੀ ਹੈ ਉਹ ਅੱਗੇ ਵੰਡਣ ਨੂੰ, ਅੱਗੇ ਸ਼ੇਅਰ ਕਰਨ ਨੂੰ ਜੀਅ ਕਰਦਾ, ਤੇ ਉਹ ਇਹ ਜਿਹੜੀ ਕੋਈ ਉਹ ਵੀਡੀਓ ਵੇਖਦੇ ਨੇ, ਉਹਨਾਂ ਨੂੰ ਅੱਛੀ ਲੱਗਦੀ ਹੈ ਤੇ ਤਾਂ ਹੀ ਸ਼ੇਅਰ ਕਰਦੇ ਨੇ। ਕਿ ਜਿਹੜੀ ਇਹ ਵੇਖੋ ਜੀ, ਇੱਥੋਂ ਮੈਂ ਤੇ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲਾ, ਜਿਹੜੀ ਚੰਡੀਗੜ੍ਹ ਜਿਹੜੀ ਵੀਡੀਓ ਪੈ ਜਾਣੀ ਆ, ਉਹ ਪਰਮਾਤਮਾ ਹੀ ਕਿਰਪਾ ਕਰ ਰਿਹਾ, ਉਹਦੀ ਬਦੌਲਤ ਹੀ ਹੋ ਰਿਹਾ ਸਭ ਕੁਝ ਕਿ ਜਿਹੜੀ ਸਾਨੂੰ ਇੰਨੀ ਵਡਿਆਈ ਬਖਸ਼ ਦੇ।
ਤੇ ਮੈਨੂੰ ਇਸ ਦਲਜੀਤ ਵੀਰ ਜੀ, ਤੁਹਾਡੇ ਮੈਡਲ ਬਹੁਤ ਲੱਗੇ ਨੇ, ਪ੍ਰਮਾਤਮਾ ਕਰੇ ਤੁਹਾਡੇ ਹੋਰ ਕੋਕੇ ਵਧਣ, ਤੁਹਾਡੇ ਜਿੱਥੇ ਅੱਜ ਦੋ ਸਟਾਰ ਲੱਗੇ ਨੇ ਤਿੰਨ ਸਟਾਰ ਹੋਣ, ਪ੍ਰਮਾਤਮਾ ਤੁਹਾਨੂੰ ਤਰੱਕੀ ਦੇਵੇ, ਤੁਹਾਡੀ ਛਾਤੀ ਤੇ ਇਸੇ ਤਰ੍ਹਾਂ ਜਿਹੜਾ ਅਫਸਰਾਂ ਵੱਲੋਂ ਮਾਨ ਸਨਮਾਨ ਆ ਇਸੇ ਤਰ੍ਹਾਂ ਵੱਧਦਾ ਰਹੇ ਤੇ ਲੋਕਾਂ ਦੀ ਭਲਾਈ ਦਾ ਕੰਮ ਕਰਦੇ ਰਹੋ।
ਅਸੀਂ ਕਹਾਂਗੇ ਜੀ ਜਿਹੜੀ ਮੈਡਲ ਭਾਵੇਂ ਨਾ ਮਿਲਣ, ਤਰੱਕੀਆਂ ਨਾ ਮਿਲਣ, ਪਰ ਇਹ ਜ਼ਰੂਰ ਹੈਗਾ ਕਿ ਮੇਰੇ ਵਾਸਤੇ ਅਰਦਾਸ ਬੇਨਤੀ ਜ਼ਰੂਰ ਕਰਿਓ। ਜਿਨ੍ਹਾਂ ਵੀਰਾਂ ਨੇ ਮੈਨੂੰ ਬਦਾਮਾਂ ਵਾਲੀ ਵੀਡੀਓ 'ਚ ਵੇਖਿਆ ਜਾਂ ਉਸ ਧੀ ਦੇ ਵਿਆਹ ਦੀ ਵੀਡੀਓ ਵੇਖੀ ਆ, ਤੇ ਮੈਨੂੰ ਸੀਸਾਂ ਦੇਣ ਵੀ ਪਰਮਾਤਮਾ ਕਰੇ ਤੰਦਰੁਸਤੀ ਬਖਸ਼ੇ ਤੇ ਮੈਨੂੰ ਚੰਗੇ ਪਾਸੇ ਚੰਗੀ ਸੇਵਾਵਾਂ ਕਰਾਵੇ ਤੇ ਚੰਗੇ ਪਾਸੇ ਲਾਈ ਰੱਖੇ, ਤੰਦਰੁਸਤੀ ਬਖਸ਼ੇ ਤੇ ਮੈਂ ਇਹ ਸੇਵਾਵਾਂ ਕਰਦਾ ਰਵਾਂ। ਤੇ ਜਿਸ ਤਰ੍ਹਾਂ ਕਿ ਤੁਸੀਂ ਆ ਆ ਭੈਣ ਕੋ ਇਹ ਆਉਂਦੇ ਜਾਂਦੇ, ਇਹ ਖਾਸ ਕਰਕੇ ਜਿਹੜੇ ਭੈਣ ਵੀਰ ਅੰਮ੍ਰਿਤਸਰ ਦੇ ਉਹ ਇੱਥੋਂ ਹੋ ਕੇ ਜਾਣ ਤੇ ਭੈਣ ਜੀ ਦਾ ਜਿਹੜਾ ਖ ਬਣਾਇਆ ਖਾਣਾ ਉਹਦਾ ਜਾਇਕਾ ਲੈ ਕੇ ਜਾਣ ਤੇ ਇਹਨਾਂ ਨੂੰ ਵੀ ਸਪੋਰਟ ਹੋ ਜਾਏਗੀ, ਇਹਨਾਂ ਦੀ ਸੇਵਾਵਾਂ ਜਿਹੜੀਆਂ ਉਹ ਜਿਹੜੀ ਪ੍ਰਦਾਨ ਕਰੋ।
ਤੇ ਮੈਨੂੰ ਇਸ ਦਲਜੀਤ ਜੀ, ਜਦੋਂ ਤੁਸੀਂ ਸਾਈਕਲ ਲੈ ਕੇ ਆਏ ਸੀ, ਸਹਿਜ ਦੇ ਚਿਹਰੇ ਤੇ ਕਿੰਨੇ ਕੁ ਨੂਰ ਸੀ, ਕਿੰਨੇ ਖੁਸ਼ੀ ਚੜ੍ਹ ਗਈ ਸੀ? ਅਸੀਂ ਦੇਖਿਆ ਜਿਵੇਂ ਮਾਂ ਦਾ ਕਹਿਣਾ ਸੀ ਵੀ ਸਹਿਜ ਨੂੰ ਘਰੇ ਛੱਡ ਕੇ ਆਉਣਾ ਪੈਂਦਾ, ਘਰੇ ਤਾਲਾ ਮਾਰਨਾ ਪੈਂਦਾ, ਕਿਉਂਕਿ ਘਰ 'ਚ ਹੁੰਦਾ ਕੋਈ ਨਹੀਂ, ਇਕੱਲੀ ਧੀ ਹੁੰਦੀ ਆ। ਅੱਜ ਕੱਲ੍ਹ ਜ਼ਮਾਨਾ ਜਿਹੜਾ ਉਹ ਚੰਗਾ ਨਹੀਂ ਆ, ਧੀ ਦਾ ਬਹੁਤ ਧਿਆਨ ਰੱਖਣਾ ਪੈਂਦਾ। ਕਹਿੰਦੇ ਅੱਧੇ ਘੰਟੇ ਘੰਟੇ ਬਾਅਦ ਫੋਨ ਕਰਕੇ ਪੁੱਛੀਦਾ ਧੀ ਦੇ ਬਾਰੇ, ਪਰ ਜਦੋਂ ਸਹਿਜ ਦੇ ਇੱਥੇ ਸਾਈਕਲ ਲੈ ਕੇ ਆਏ ਸੀ, ਚਿਹਰੇ ਤੇ ਕਿੰਨੀ ਖੁਸ਼ੀ ਸੀ ਇਹਦੇ?
ਉਹ ਵੇਖੋ ਜੀ, ਕੋਈ ਵੀ ਚੀਜ਼ ਆ ਕਿਸੇ ਨੂੰ ਖਜ਼ਾਨਾ ਮਿਲ ਜੇ ਤੇ ਉਹ ਅਲਫਾਜ਼ਾਂ ਵਿੱਚ ਉਹ ਆਨੰਦ ਜਿਹੜਾ ਵਾ ਉਹ ਉਹ ਆਪਾਂ ਬਿਆਨ ਨਹੀਂ ਕਰ ਸਕਦੇ, ਕਿਸੇ ਚੀਜ਼ ਨੂੰ ਆਪਾਂ ਕਿਸੇ ਦੇ ਅੱਗੇ ਪ੍ਰਗਟ ਨਹੀਂ ਕਰ ਸਕਦੇ। ਉਹ ਜਿਹੜੇ ਅਲਫਾਜ਼ ਆ, ਉਹ ਸ਼ਬਦ ਆ, ਉਹ ਆਪਾਂ ਦੱਸ ਹੀ ਨਹੀਂ ਸਕਦੇ ਕਿ ਇਹ ਬੇਟੀ ਦੀ ਜਦੋਂ ਚਿਹਰੇ 'ਤੇ ਕਿੰਨੀ ਰੌਣਕ ਸੀ ਜਦੋਂ ਸਾਈਕਲ ਨੂੰ ਵੇਖਿਆ ਔਰ ਚਿਹਰੇ 'ਤੇ ਇੰਨੀ ਰੌਣਕ ਆ ਗਈ ਤੇ ਐਂ ਲੱਗਦਾ ਸੀ ਬੇਟੀ ਨੂੰ ਬਹੁਤ ਵੱਡਾ ਖਜ਼ਾਨਾ ਮਿਲ ਗਿਆ ਹੋਵੇ।
ਠੀਕ ਹੈ ਜੀ। ਤੇ ਮੈਨੂੰ ਇਹ ਦੱਸੋ ਵੀ ਸਾਡੇ ਜਿਹੜੇ ਦਰਸ਼ਕ ਦੇਖ ਰਹੇ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕੀ ਕਰਨਾ ਚਾਹੋਗੇ ਆਪਣੇ ਵੱਲੋਂ, ਕੀ ਬੇਨਤੀ ਕਰਨਾ ਚਾਹੋਗੇ ਇਸ ਪਰਿਵਾਰ ਬਾਰੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਭ ਤੋਂ ਵੱਧ ਵੱਧ ਤੋਂ ਵੱਧ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਜਿਹੜੇ ਵੀ ਭੈਣ ਭਰਾ ਇਸ ਵੀਡੀਓ ਨੂੰ ਵੇਖ ਰਹੇ ਨੇ, ਇਹ ਭੈਣ ਦਾ ਜਿੱਦਾਂ ਇਹਨਾਂ ਨੇ ਆਪਣਾ ਸੈਟਅਪ ਖੋਲ੍ਹਿਆ ਵਾ ਤੇ ਇੱਥੇ ਆ ਕੇ ਇਹ ਆ ਕੇ ਤੇ ਥੋੜ੍ਹਾ ਜਿਹਾ ਜਾਇਕਾ ਲੈ ਕੇ ਜਾਣ, ਇਹਦਾ ਟੇਸਟ ਹੋਵੇ ਤੇ ਪੈਸੇ ਦੇ ਜਿਓ, ਨਾ ਹੋਵੇ ਤੇ ਵਾਪਸ ਚੱਲ ਜਾਓ। ਲੇਕਿਨ ਇੱਕ ਗੱਲ ਜ਼ਰੂਰ ਹੈ, ਇੱਥੇ ਆ ਕੇ ਸਪੋਰਟ ਹੋ ਜਾਏਗੀ। ਇਹ ਤੁਹਾਡੇ ਕੋਲ ਕੁਛ ਮੰਗਦੇ ਨਹੀਂ ਪਏ, ਲੇਕਿਨ ਵੱਧ ਤੋਂ ਵੱਧ ਜਿਹੜੀ ਆ ਇਹ ਭੈਣ ਦਾ ਹੌਸਲਾ ਵਧਾਓ ਤੇ ਇਹ ਜਿਹੜਾ ਬੇਟੀ ਦਾ ਹੌਸਲਾ ਵਾ ਨਾ, ਇਹ ਬੇਟੀ ਦਾ ਹੌਸਲਾ ਉਸ ਭੈਣ ਤੋਂ ਵੀ ਜ਼ਿਆਦਾ ਔਰ ਇਹਦਾ ਵਿਸ਼ਵਾਸ, ਆਤਮ ਵਿਸ਼ਵਾਸ ਬਹੁਤ ਜ਼ਿਆਦਾ। ਤੇ ਪਰਮਾਤਮਾ ਕਰੇ ਕਿ ਇਹਨਾਂ ਦੇ ਜਿਹੜੇ ਮਨ ਵਿੱਚ ਸੋਚੇ ਹੋਏ ਸੁਪਨੇ ਆ ਉਹਨਾਂ ਨੂੰ ਬੂਰ ਪਵੇ ਤੇ ਪਰਮਾਤਮਾ ਨੂੰ ਤਰੱਕੀਆਂ ਬਖਸ਼ੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ, ਜਿਹੜੇ ਕਿ ਰੱਬ ਦਾ ਫਰਿਸ਼ਤਾ ਬਣ ਕੇ ਆਏ ਨੇ, ਇਸ ਧੀ ਦੇ ਵਾਸਤੇ, ਸਹਿਜ ਵਾਸਤੇ ਸਾਈਕਲ ਲੈ ਕੇ ਆਏ ਨੇ। ਗੱਲਬਾਤ ਵੀ ਕਰਾਂਗੇ ਸਹਿਜ ਨਾਲ, ਸਹਿਜ ਸਾਡੇ ਨਾਲ ਆ। ਸਹਿਜ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੇ ਮੈਨੂੰ ਇਹਦਾ ਸਹਿਜ, ਬਾਬਾ ਜੀ ਕੋ ਕੀ ਮੰਗਿਆ ਸੀ ਪੁੱਤ ਨੇ?
ਮੈਂ ਸਾਈਕਲ ਮੰਗੀ ਸੀ।
ਤੇ ਬਾਬਾ ਜੀ ਨੇ ਸਾਈਕਲ ਦੇ ਦਿੱਤੀ?
ਦਿੱਤੀ ਜੀਤ ਬਾਬਾ ਜੀ ਨੇ।
ਕੌਣ ਲੈ ਕੇ ਆਇਆ?
ਜੀਤ ਬਾਬਾ।
ਦਲਜੀਤ ਬਾਬਾ ਲੈ ਕੇ ਆਏ ਨੇ।
ਤੇ ਮੈਨੂੰ ਇਹ ਦੱਸ, ਇਹ ਜਿਹੜਾ ਦਲਜੀਤ ਬਾਬਾ ਆ, ਇਹ ਤੇ ਪੰਜਾਬ ਪੁਲਿਸ ਆ, ਕਦੀ ਵੇਖਿਆ ਸੀ ਪੰਜਾਬ ਪੁਲਿਸ ਇਸ ਦਾ ਬਾਬਾ ਜੀ ਲੈ ਕੇ ਆਉਣਗੇ ਸਾਈਕਲ?
ਮੈਨੂੰ ਨਹੀਂ ਪਤਾ ਸੀ ਲੈ ਕੇ ਆਓਗੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਇਸ ਧੀ ਦਾ ਕਹਿਣਾ ਵੀ ਦਲਜੀਤ ਬਾਬਾ ਜੀ ਲੈ ਕੇ ਆਏ ਨੇ, ਕਿਉਂਕਿ ਬਾਬਾ ਜੀ ਨੇ ਭੇਜਿਆ ਵਾ, ਰੱਬ ਦਾ ਫਰਿਸ਼ਤਾ, ਤੇ ਇਸ ਧੀ ਵਾਸਤੇ ਵੀ ਬਾਬਾ ਜੀ ਆ। ਤੇ ਮੈਨੂੰ ਇਹ ਦੱਸ, ਹੋਰ ਕੀ ਮੰਮਾ ਵਾਸਤੇ ਮੰਗਿਆ ਸੀ, ਮੰਮਾ ਪਾਪਾ ਵਾਸਤੇ?
ਹੋਰ ਮੈਂ ਮੰਗਿਆ ਸੀ ਕਾਰ ਬਸ।
ਹੈਂ?
ਕਾਰ ਮਿਲ ਜੇ ਬਸ ਕਾਰ।
ਘਰ ਮਿਲ ਜੇ। ਤੇ ਮੰਮਾ ਦਾ ਕੰਮ ਕਾਰ ਵੀ ਬੋ- ਬੋਲਿਆ ਸੀ?
ਮੈਂ ਕੰਮ ਹੀ ਕਰ ਬੋਲਿਆ ਸੀ, ਮੰਮਾ ਦਾ ਹੀ ਕੰਮ ਚੱਲੇ, ਪਾਪਾ ਭਾਈ ਦੇ।
ਤੇ ਮੈਨੂੰ ਇਹ ਦੱਸ ਸਹਿ, ਜਦੋਂ ਮੰਮੀ ਪਾਪਾ ਤੈਨੂੰ ਘਰੇ ਛੱਡ ਕੇ ਆਉਂਦੇ ਨੇ ਇਕੱਲੀ ਨੂੰ, ਤੈਨੂੰ ਡਰ ਨਹੀਂ ਲੱਗਦਾ?
ਨਹੀਂ, ਡਰ ਨਹੀਂ ਲੱਗਦਾ, ਮੇਰੇ ਕੋਲ ਫੋਨ ਹੈ, ਮੇਰੇ ਕੋਲ ਹੋਰ ਕੋਈ ਨਹੀਂ ਹੈ। ਫੋਨ ਮੈਨੂੰ ਡਰ ਲੱਗਦਾ, ਮੈਂ ਫੋਨ ਕਰ ਲੈਂਦਾ ਹੂੰ।
ਅੱਛਾ, ਜਦੋਂ ਡਰ ਲੱਗੇ ਫਿਰ ਤੂੰ ਫੋਨ ਕਰ ਲੈਂਦੀ ਨਹੀਂ ਮੰਮੀ ਪਾਪਾ ਨੂੰ, ਹੈਂ?
ਹਾਂ।
ਤੇ ਮੈਨੂੰ ਇਹ ਦੱਸ, ਅਹ, ਹੁਣ ਫਿਰ ਤੈਨੂੰ ਸਾਈਕਲ ਮਿਲ ਗਿਆ ਵਾ, ਵੀ ਹੁਣ ਸਾਈਕਲ ਚਲਾਏਂਗੀ ਹੁਣ ਕਿ ਫੋਨ ਚਲਾਏਂਗੀ ਹੁਣ?
ਨਹੀਂ, ਮੈਂ ਸਾਈਕਲ ਚਲਾਉਂਗਾ।
ਸਾਈਕਲ ਚਲਾਏਗਾ। ਬਿਲਕੁਲ ਜੀ, ਪੁੱਤ ਕਹਿੰਦਾ ਮੈਂ ਸਾਈਕਲ ਚਲਾਉਂਗਾ ਹੁਣ, ਹੁਣ ਮੈਂ ਫੋਨ ਨਹੀਂ ਵੇਖਣਾ। ਤੇ ਪੁੱਤ ਪੜ੍ਹਨਾ ਵੀ ਆ, ਵੱਡੇ ਹੋ ਕੇ ਅਫਸਰ ਕੀ ਬਣਨਾ ਪੁੱਤ ਮੇਰੇ ਨੇ?
ਮੈਂ ਬਾਬਾ।
ਬਾਬਾ ਬਣਨਾ?
ਪੁਲਿਸ ਵਾਲੇ।
ਪੁਲਿਸ ਵਾਲਾ। ਲੋ ਜੀ, ਇਹ ਪੁੱਤ ਨੇ ਕਹਿ ਤਾ ਵੀ ਦਲਜੀਤ ਸਿੰਘ ਬਾਬਾ ਬਣਨਾ, ਪੁਲਿਸ ਵਾਲਾ ਅਫਸਰ ਬਣਨਾ ਕਹਿੰਦੇ। ਤੇ ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਇਸ ਧੀ ਦਾ ਜਿਹੜਾ ਸੁਪਨਾ ਵਾ ਪੁਲਿਸ ਵਾਲਾ ਬਣਦਾ, ਉਹ ਸੁਪਨਾ ਪੂਰਾ ਹੋ ਸਕੇ। ਤੇ ਮੈਨੂੰ ਇਹ ਦੱਸ ਪੁੱਤ, ਹੋਰ ਹੋਰ ਕੀ ਕੀ ਲੈ ਕੇ ਆਏ ਨੇ ਬਾਬਾ ਜੀ?
ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਬਸ ਮੈਨੂੰ ਕਾਰ ਹੀ ਚਾਹੀਦਾ।
ਅੱਛਾ, ਤੈਨੂੰ ਸਾਈਕਲ ਮਿਲ ਗਿਆ, ਹੋਰ ਤੈਨੂੰ ਕੁਛ ਨਹੀਂ ਚਾਹੀਦਾ? ਵਾਹ ਜੀ ਵਾਹ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਧੀ ਦਾ ਸੁਪਨਾ ਸੀ ਸੁ- ਸਾਈਕਲ ਲੈਣ ਦਾ, ਉਹ ਸੁਪਨਾ ਜਿਹੜਾ ਵਾ ਸਰਦਾਰ ਦਲਜੀਤ ਸਿੰਘ ਨੇ ਜਿਹੜਾ ਕਿ ਪੂਰਾ ਕਰ ਦਿੱਤਾ। ਅੱਜ ਧੀ ਦੇ ਚਿਹਰੇ ਤੇ ਪੂਰੀ ਖੁਸ਼ੀ ਆ ਅਤੇ ਉਹਦਾ ਕਹਿਣਾ ਵੀ ਦਲਜੀਤ ਬਾਬਾ ਹੀ ਸਾਈਕਲ ਲੈ ਕੇ ਆਏ ਨੇ, ਜਿਹੜੇ ਕਿ ਪੰਜਾਬ ਪੁਲਿਸ ਸਬ ਇੰਸਪੈਕਟਰ ਨੇ। ਆਓ ਗੱਲਬਾਤ ਕਰਦੇ ਹਾਂ ਉਸ ਮਾਂ ਦੇ ਨਾਲ, ਜਿਹੜੀ ਕਿ ਹਮੇਸ਼ਾ ਹੀ ਇਸ ਦੀ ਵੀਡੀਓ ਪਈ ਸੀ ਭੈਣ ਦੀ ਦੁੱਖਾਂ ਭਰੀ ਅਤੇ ਰੋ ਰੋ ਕੇ ਫਰਿਆਦ ਕਰ ਰਹੀ ਸੀ ਵੀ ਉਹਦਾ ਕੰਮ ਕਾਰ ਨਹੀਂ ਚੱਲ ਰਿਹਾ। ਭੈਣ, ਸਭ ਤੋਂ ਪਹਿਲੇ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੂੰ ਦੱਸ ਭੈਣ, ਫਰਿਆਦ ਕੀਤੀ ਸੀ ਧੀ ਨੇ ਵੀ ਉਹਦਾ ਮਾਂ ਦਾ ਕੰਮ ਕਾਰ ਨਹੀਂ ਚੱਲਦਾ ਤੇ ਆਪਣੇ ਵਾਸਤੇ ਕਿਹਾ ਸੀ ਸਾਈਕਲ ਲੈ ਕੇ ਆਵੇ, ਬਾਬਾ ਜੀ ਕੋਲ ਸਾਈਕਲ ਚਾਹੀਦਾ ਵਾ। ਅੱਜ ਦੋਵੇਂ ਸੁਪਨੇ ਪੂਰੇ ਹੋ ਗਏ ਨੇ, ਕੀ ਕਹਿਣਾ ਚਾਹੇਂਗੀ?
ਬਸ ਆਹੀ ਮੈਂ ਕਹਿਣਾ ਚਾਹੂੰਗੀ, ਜਦੋਂ ਦੀ ਵੀਡੀਓ ਪਈ ਸਾਡੀ ਤਾਂ ਦਾ ਸਾਰਿਆਂ ਦਾ ਬੜਾ ਪਿਆਰ ਮਿਲਿਆ। ਬਸ ਆਪ ਪਿਆਰ ਬਣਾਈ ਰੱਖਿਓ, ਐਵੇਂ ਦਾ ਹੀ ਪਿਆਰ ਬਣਾਈ ਰੱਖਿਓ ਹਮੇਸ਼ਾ ਲਈ ਬਸ। ਤੇ ਆਹੀ ਹੈ ਕਿ ਬਾਬਾ ਜੀ ਦੇ ਰੂਪ 'ਚ ਭਾਈ ਸਾਹਿਬ ਨੂੰ ਭੇਜਿਆ ਇੱਥੇ ਤੇ ਮੇਰੀ ਬੇਟੀ ਦੀ ਸੁਪਨਾ ਪੂਰਾ ਹੋਇਆ ਸਾਈਕਲ ਦਾ, ਜੋ ਬਹੁਤ ਖੁਸ਼ ਹੈ। ਬਸ ਇਹ ਪ- ਪੁਲਿਸ ਵਾਲੇ ਭਾਈ ਸਾਹਿਬ ਨੂੰ ਬਾਬਾ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ, ਸਿਹਤ ਮ- ਮੰਦ ਰੱਖਣ ਤੇ ਲੰਬੀਆਂ ਉਮਰਾਂ ਬਖਸ਼ਣ।
ਤੇ ਮੈਨੂੰ ਇਹ ਦੱਸ ਭੈਣ, ਕਿ ਸੋਚਿਆ ਸੀ ਵੀ ਇਸ ਤਰ੍ਹਾਂ ਪੰਜਾਬ ਪੁਲਿਸ ਸਬ ਇੰਸਪੈਕਟਰ ਆਉਣਗੇ ਤੇ ਜਿਹੜਾ ਕਿ ਅ, ਧੀ ਨੂੰ ਸਾਈਕਲ ਦੇ ਕੇ ਜਾਣਗੇ?
ਨਹੀਂ, ਇਹ ਤੇ ਕਦੀ ਨਹੀਂ ਸੋਚਿਆ ਸੀ ਕਿ ਕਿਉਂਕਿ ਅਸੀਂ ਪੁਲਿਸ ਵਾਲਿਆਂ ਨੂੰ ਸਮਾਨ ਚੁੱਕਦੇ ਸੁੱਟਦੇ ਦੇਖਿਆ ਹੈ, ਹਮੇਸ਼ਾ ਡਾਂਟਦੇ ਦੇਖਿਆ, ਗਾਲਾਂ ਦਿੰਦੇ ਹੋਏ ਦੇਖਿਆ, ਲੇਕਿਨ ਪਹਿਲੀ ਵਾਰ ਅਸੀਂ ਦੇਖਿਆ ਹੈ ਕਿ ਕੋਈ ਕਿਸੇ ਨੂੰ ਇੰਨਾ ਸੇਵਾ ਕਰ ਸਕਦਾ ਤੇ ਪਿਆਰ ਦੇ ਸਕਦਾ, ਕਿਉਂਕਿ ਐਵੇਂ ਦਾ ਤੇ ਬਾਬ- ਬਾਬਾ ਆਪਣੀ ਰੂਹ ਹੀ ਭੇਜ ਸਕਦਾ।
ਤੇ ਭੈਣੇ, ਫਿਰ ਕੀ ਕਹਿਣਾ ਚਾਹਾਂਗੇ ਇਸ ਵੀਰ ਬਾਰੇ ਜਿਹੜਾ ਕਿ ਪੰਜਾਬ ਪੁਲਿਸ ਸਬ ਇੰਸਪੈਕਟਰ ਨੇ? ਦੋ ਲਫ਼ਜ਼ ਦੋ ਹੀ ਕਹਿ ਦਿਓ ਉਸ ਭੈਣ- ਵੀਰ ਵਾਸਤੇ।
ਬਸ ਬਾਬਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ, ਲੰਮੀਆਂ ਉਮਰਾਂ ਬਖਸ਼ਣ ਤੇ ਸਿਹਤਮੰਦ ਰੱਖਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਉਸ ਭੈਣ ਦੇ ਨਾਲ ਜਿਹੜੇ ਕਿ ਭੈਣ ਦੀ ਧੀ ਨੇ ਇੱਕ ਫਰਿਆਦ ਕੀਤੀ ਸੀ। ਤੁਸੀਂ ਦੇਖਿਆ ਵੀਡੀਓ ਵਿੱਚ ਉਸਨੇ ਬੋਲਿਆ ਸੀ ਵੀ ਬਾਬਾ ਜੀ ਕੋਲ ਸਾਈਕਲ ਚਾਹੀਦਾ ਬਾਬਾ ਜੀ ਦੀ ਸਹਿਜ ਵਾਸਤੇ, ਅਤੇ ਮਾਂ ਵਾਸਤੇ ਅਰਦਾਸ ਕੀਤੀ ਸੀ ਵੀ ਮਾਲਕ ਕੰਮ ਕਾਰ ਚੱਲੇ, ਅਤੇ ਰੱਬ ਦਾ ਫਰਿਸ਼ਤਾ ਬਣ ਕੇ ਆਏ ਨੇ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਜਿਹੜੇ ਕਿ ਦਲਜੀਤ ਸਿੰਘ, ਸਾਈਕਲ ਲੈ ਕੇ ਆਏ ਨੇ ਧੀ ਵਾਸਤੇ। ਤੁਸੀਂ ਦੇਖਿਆ ਚਿਹਰੇ ਤੇ ਕਿੰਨੀ ਖੁਸ਼ੀ ਆ, ਅਤੇ ਸਰਦਾਰ ਦਲਜੀਤ ਸਿੰਘ ਅਜਿਹੇ ਕੰਮ ਅਕਸਰ ਕਰਦੇ ਨੇ ਲੋਕ ਭਲਾਈ ਦੇ, ਜਿੱਥੇ ਡਿਊਟੀ ਵਧੀਆ ਨਿਭਾਉਂਦੇ ਨੇ ਉੱਥੇ ਸੇਵਾ ਦਾ ਵੀ ਕੰਮ ਕਰਦੇ ਨੇ। ਸਾਡਾ ਵੀ ਸਰਦਾਰ ਦਲਜੀਤ ਸਿੰਘ ਨੂੰ ਸਲੂਟ ਆ, ਕਿਉਂਕਿ ਅਫਸਰ ਬੜੇ ਵਧੀਆ ਨੇ, ਦਿਲੋਂ ਕੰਮ ਕਰਦੇ ਨੇ ਅਤੇ ਹਰ ਇੱਕ ਦਾ ਲੋਕ ਭਲਾਈ ਦੀ ਸੇਵਾ ਵੀ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।